ਪਰਮੇਸ਼ਰ ਨੇ ਇੱਕ ਨਵੇਂ ਮਾਰਗ ਨੂੰ ਮਾਤ ਲੋਕ ਵਿੱਚ ਪ੍ਰਫੁੱਲਤ ਕਰਨ ਵਾਸਤੇ ਇੱਕ ਨਵੀਂ ਮਰਜ਼ਾਦਾ ਨੂੰ ਕਾਇਮ ਕੀਤਾ। ਆਪਣਾ ਇੱਕ ਨਵਾਂ ਅਗੰਮਤਾ ਦਾ ਰੂਪ ਅਜ਼ਿਆਰਤਾ ਦੇ ਰੂਪ ਵਿੱਚ ਅਜਿਹੇ ਰੂਪ ਵਿੱਚ ਪ੍ਰਫੁੱਲਤ ਕੀਤਾ ਜਿਸ ਬਾਰੇ ਸਾਨੂੰ ਕੋਈ ਗਿਆਨ ਨਹੀਂ। ਬੇਸ਼ੱਕ ਪਰਮਾਤਮਾ ਜੁਗੋ ਜੁਗ ਹੈ, ਪਰਮਾਤਮਾ ਆਦਿ ਤੋਂ ਅੰਤ ਤੱਕ ਰਹਿਣ ਵਾਲਾ ਭਗਵਾਨ ਇੱਕ ਹੈ। ਉਹ ਪਰਮਾਤਮਾ ਜੋ ਸਰਬ ਵਿਆਪਕ ਹੈ, ਉਹ ਪਰਮਾਤਮਾ ਜੋ ਹਰ ਘਟ ਦੇ ਵਿੱਚ ਵਾਸ ਰੱਖਦਾ ਹੈ। ਪਰਮਾਤਮਾ ਨੇ ਆਪਣੀ ਨਿਵੇਕਲੀ ਪਹਿਚਾਨ ਮਾਤ ਲੋਕ ਵਿੱਚ ਦਿੱਤੀ। ਬੇਸ਼ੱਕ ਪਰਮਾਤਮਾ ਸਭ ਕੁਝ ਜਾਣਦਾ ਹੈ, ਹਰ ਘਟ ਵਿੱਚ ਵਾਸ ਰੱਖਦਾ ਹੈ, ਪਰ ਉਸ ਬੇਪਰਵਾਹ ਪਰਮਾਤਮਾ ਨੇ ਆਪਣੀ ਅਗੰਮਤਾ ਦੀ ਉਸ ਤਾਰ ਨੂੰ, ਅਜਿਹੇ ਨੂਰ ਨੂੰ, ਅਜਿਹੇ ਪ੍ਰਕਾਸ਼ ਨੂੰ ਹਰ ਹਿਰਦੇ ਦੇ ਵਿੱਚ ਰੱਖ ਦਿੱਤਾ। ਪਰਮਾਤਮਾ ਦਾ ਪ੍ਰਕਾਸ਼ ਹਰ ਹਿਰਦੇ ਵਿੱਚ ਹੈ, ਉਸ ਦਾ ਅਗੰਮਤਾ ਦਾ ਰੂਪ ਹਰ ਜੀਵ ਦੀ ਅੰਤਰ ਆਤਮਾ ਵਿੱਚ ਸਮਾਇਮਾਨ ਹੈ। ਪਰਮਾਤਮਾ ਤੇ ਆਤਮਾ ਦੀ, ਆਤਮਾ ਤੇ ਪਰਮਾਤਮਾ ਦੀ ਅਜਿਹੀ ਨਿਵੇਕਲੀ ਇੱਕ ਅਜਿਹੇ ਰੂਪ ਵਿੱਚ ਸੱਚੀ ਗਾਥਾ ਹੋਈ ਜਿਸ ਨੂੰ ਕੁਝ ਅਲਫਾਜ਼ਾਂ ਵਿੱਚ ਦੱਸਣਾ ਵੀ ਕਠਿਨ ਹੈ। ਪਰਮਾਰਥ ਦਾ ਮਾਰਗ ਅਜਿਹਾ ਹੈ ਜਿਸ ਉੱਪਰ ਚੱਲਦਿਆਂ ਤੁਹਾਨੂੰ ਅਨੇਕ ਕਠਿਨਾਈਆਂ ਆਉਂਦੀਆਂ ਨੇ, ਪਰ ਪਰਮਾਤਮਾ ਨੇ ਆਪਣੇ ਮਾਰਗ ਨੂੰ ਸਹਿਜ ਕਰਨ ਵਾਸਤੇ ਤੁਹਾਨੂੰ ਬੇਪਹਿਚਾਨ ਨੇ ਆਪਣੀ ਪਹਿਚਾਨ ਦੇ ਦਿੱਤੀ। ਬੇਪਹਿਚਾਨ ਨੇ ਜਦੋਂ ਤੁਹਾਨੂੰ ਆਪਣੀ ਪਹਿਚਾਨ ਦੇ ਦਿੱਤੀ, ਆਪਣਾ ਨਾਮ ਰੱਖ ਲਿਆ sohang maharajshersinghvishnubhagwan ਦੀ ਜੈ। ਪਰਮੇਸ਼ਵਰ ਨੇ ਆਪਣਾ ਨਾਮ ਰੱਖ ਲਿਆ, ਇਹ ਮੇਰਾ ਨਾਮ ਹੈ, ਇਹ ਮੇਰੇ ਨਾਮ ਦਾ ਉਹ ਰੂਪ ਹੈ ਜਿਸ ਨੂੰ ਤੁਸੀਂ ਪੰਜ ਵਾਰ ਸਵੇਰੇ ਤੇ ਪੰਜ ਵਾਰ ਰਾਤ ਨੂੰ ਸੌਣ ਲੱਗਿਆ ਬੋਲਣਾ ਹੈ। ਜੀਵ ਦੀ ਅੰਤਰ ਆਤਮਾ ਵਿੱਚ ਇੱਕ ਅਜਿਹੇ ਰੂਪ ਵਿੱਚ ਇਸ ਨਾਮ ਦਾ ਪ੍ਰਕਾਸ਼ ਹੈ, ਜਦੋਂ ਗੁਰਮੁਖ ਦੀ ਅੰਤਰ ਆਤਮਾ ਵਿੱਚ ਇੱਕ ਸੱਤ ਤੇ ਸੱਚ ਹੋਵੇ, ਇੱਕ ਸੱਚ ਤੇ ਸੱਚ ਦਾ ਰੂਪ ਹੋਵੇ, ਉਹ ਗੁਰਮੁਖ ਆਪਣੀ ਅੰਤਰ ਆਤਮਾ ਨੂੰ ਆਪਣੇ ਪ੍ਰਭੂ ਦੇ ਚਰਨਾਂ ਦੇ ਨਾਲ ਜੋੜਦਾ ਹੈ। ਸਰਬਹਰ ਸੰਗਤ ਜੀ, ਬੇਸ਼ੱਕ ਇਹ ਪ੍ਰਕਿਰਿਆ ਸੰਸਾਰ ਦੇ ਵਿੱਚ ਸਾਨੂੰ ਕਠਿਨ ਲੱਗੀਆਂ, ਪਰ ਜਦੋਂ ਪਰਮਾਤਮਾ ਦੀ ਰਹਿਮਤ ਹੋਵੇ ਤੇ ਮਾਰਗ ਸਹਿਜ ਬਣ ਜਾਂਦਾ ਹੈ।
ਬੇਪਹਿਚਾਨ ਪਰਮਾਤਮਾ ਨੇ ਆਪਣੀ ਪਹਿਚਾਨ ਦੇ ਦਿੱਤੀ, ਸੋਹੰਗ ਦਾ ਨਾਮ ਤੁਹਾਡੀ ਝੋਲੀ ਦੇ ਵਿੱਚ ਰੱਖ ਦਿੱਤਾ। ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਤਾਰ ਨੂੰ ਸੋਹੰਗ ਦਾ ਰੂਪ ਦੇ ਦਿੱਤਾ। ਤੂੰ ਮੇਰਾ ਤੇ ਮੈਂ ਤੇਰਾ। ਇਹ ਆਤਮਾ ਕਿਸ ਦੀ ਹੈ? ਉਸ ਪਰਮਾਤਮਾ ਦੀ। ਪਰਮਾਤਮਾ ਕਿਸ ਦਾ ਹੈ? ਸਾਡੀਆਂ ਆਤਮਾ ਦਾ। ਆਤਮਾ ਇੱਕ, ਪਰਮਾਤਮਾ ਇੱਕ। ਇਸ ਕਰਕੇ ਸੋਹੰਗ ਸ਼ਬਦ ਨੂੰ ਇੱਕ ਐਸੇ ਰੂਪ ਦੇ ਵਿੱਚ ਦੱਸ ਦਿੱਤਾ ਕਿ sohang shabad ਹੀ ਮੇਰਾ ਗਿਆਨ ਹੈ, sohang shabad ਹੀ ਮੇਰਾ ਰੂਪ ਹੈ। ਸੋਹੰਗ ਸ਼ਬਦ ਦੇ ਵਿੱਚ ਸਮਾਉਣਾ, ਸੋਹੰਗ ਸ਼ਬਦ ਦੇ ਵਿੱਚ ਵਿਸਮਾਦ ਹੋਣਾ, ਸੋਹੰਗ ਸ਼ਬਦ ਨੂੰ ਆਪਣੀ ਅੰਤਰ ਆਤਮਾ ਦੇ ਵਿੱਚ ਇੱਕ ਅਜਿਹੇ ਰੂਪ ਦੇ ਵਿੱਚ ਰੱਖ ਲੈਣਾ ਜਿੱਥੇ ਅਜਪਾ ਜਾਪ ਚੱਲੇ ਸੋਹੰਗ ਸ਼ਬਦ ਦੀ ਤਾਰ। ਮਹਾਰਾਜ, ਮੈਂ ਸਾਰੇ ਰਾਜਿਆਂ ਦਾ ਰਾਜਾ ਹਾਂ। ਸ਼ੇਰ ਸਿੰਘ ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰਾਟ ਰਾਜੇ। ਵਿਸ਼ਨੂੰ ਪਰਮੇਸ਼ਰ ਸਭ ਦਾ ਪ੍ਰਿਤਪਾਲਕ ਬਣਦਾ, ਸਭ ਦਾ ਪਾਲਣਹਾਰ ਹੈ। ਭਗਵਾਨ ਦੀ ਜੈ, ਉਸ ਪੁਰਖ ਅਕਾਲ ਦੀ ਸਦਾ ਹੀ ਜੈ ਹੁੰਦੀ ਹੈ, ਜੋ ਨਿਰਗੁਣ ਹੈ, ਨਿਰੰਕਾਰ ਹੈ, ਜੋਤ ਸਰੂਪ ਹੈ, ਸ਼ਬਦ ਦੀ ਧਾਰ ਸਤ ਤੇ ਸੱਚ। ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਮੈਂ ਤੁਹਾਨੂੰ ਇੱਕ ਨਵਾਂ ਮਾਰਗ ਦੇ ਰਿਹਾ ਹਾਂ, ਇੱਕ ਨਵਾਂ ਜੈਕਾਰਾ ਦਿੱਤਾ, ਨਵਾਂ ਆਪਣਾ ਨਿਸ਼ਾਨ ਦਿੱਤਾ। ਸਤਯੁਗ ਸਤ ਧਰਮ ਦਾ ਸਤ ਦੇ ਰੂਪ ਵਿੱਚ ਸਤ ਰੰਗ ਦਾ ਨਿਸ਼ਾਨ ਸਾਹਿਬ। ਜਿੱਥੇ ਹਜ਼ੂਰ ਸ਼ਹਿਨਸ਼ਾਹ ਜੀ ਦੇ ਦਾ ਸੱਤ ਸਿੰਘਾਸਨ ਸਜਦਾ ਹੈ, ਉੱਥੇ ਸੱਤ ਰੰਗ ਦੇ ਨਿਸ਼ਾਨ ਸਾਹਿਬ ਨੂੰ ਸੱਜੇ ਪਾਸੇ ਝੁਲਾਇਆ ਜਾਂਦਾ ਹੈ। ਇਹ ਸੱਤ ਦੀ ਧਾਰ ਹੈ, ਸੱਤ ਦਾ ਰੂਪ ਹੈ, ਸੱਤ ਦੀ ਵਿਵਸਥਾ ਹੈ। ਬੇਸ਼ੱਕ ਦੇਖਣ ਨੂੰ ਇਕੱਲੇ ਇਕੱਲੇ ਰੰਗਾਂ ਨੇ ਪੁਕਾਰ ਕੀਤੀ ਪਰਮੇਸ਼ਵਰ ਅੱਗੇ ਕਿ ਹੇ ਪਰਮਾਤਮਾ, ਅਸੀਂ ਇਕੱਲੇ ਇਕੱਲੇ ਸੰਸਾਰ ਦੇ ਵਿੱਚ ਆ ਰਹੇ ਹਾਂ, ਕਦੀ ਸਾਨੂੰ ਵੀ ਇਕੱਠਿਆਂ ਨੂੰ ਆਪਣੇ ਦਰ ਤੇ ਮਾਣ ਦੇ ਦੇ। ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਦਿੱਤਾ, ਤੁਹਾਨੂੰ ਮਾਣ ਦੇਵਾਂ ਨਾਲ ਆਪਣੇ ਪਲੰਘਿਆ, ਮੈਂ ਤੁਹਾਨੂੰ ਆਪਣੇ ਪਲੰਘ ਦੇ ਨਾਲ ਮਾਣ ਦੇਵਾਂਗਾ। ਸੰਸਾਰ ਦੀ ਵੰਡ ਸੱਤਾਂ ਦੀਪਾਂ ਦੇ ਵਿੱਚ ਹੋਈ। ਸ਼ਬਦ ਸ਼ਹੀਦ ਵੀਰ ਮਨਜੀਤ ਸਿੰਘ ਦੇ ਆਜੂ ਦੇ ਆਧਾਰ ਤੇ ਸੱਤਾਂ ਦੀਪਾਂ ਨੂੰ ਮਾਣ ਦੇ ਦਿੱਤਾ। ਇਸੇ ਤਰ੍ਹਾਂ ਹੀ ਪਰਮਾਰਥ ਦਾ ਮਾਰਗ ਹੈ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਏਕਮਕਾਰ ਆ ਨਿਰੰਜਨ, ਅਬਿਨਾਸ਼ੀ ਕਰਤਾ ਸ਼੍ਰੀ ਭਗਵਾਨ ਪਾਰ ਬ੍ਰਹਮ। ਇਹ ਸੱਤ ਦੀ ਧਾਰ ਹੈ। ਮੈਂ ਰਾਖਾ ਬਣਾ ਭਗਤਾਂ ਦੀ ਕੁੱਲ ਦਾ, ਤੱਤੀ ਵਾ ਨਾ ਲਾਗੇ ਰਾਈਆ, ਸਤਰੰਗ ਨਿਸ਼ਾਨ ਸਾਹਿਬ ਰੱਖੇ ਭਗਤਾਂ ਨੂੰ ਮਾਣ ਦਿੰਦੇ ਨੇ। ਇਸੇ ਤਰ੍ਹਾਂ ਹਜ਼ੂਰ ਸ਼ਹਿਨਸ਼ਾਹ ਜੀ ਨੇ ਹਰ ਸੰਗਤ ਨੂੰ ਨਾਮ ਦੇ ਦਿੱਤਾ। ਪਰਮੇਸ਼ਵਰ ਨੂੰ ਬਣਾਈ ਹੋਈ ਸੰਗਤ ਨੂੰ ਹਰ ਸੰਗਤ ਦਾ ਨਾਮ ਦਿੱਤਾ। ਹਰ ਸੰਗਤ ਦਾ ਨਾਮ ਕਿਉਂ ਦਿੱਤਾ ਗਿਆ?
ਪਰਮਾਤਮਾ ਅਕਾਲ ਪੁਰਖ ਨੇ ਹਰ ਸੰਗਤ ਦੀ ਸਰਜਣਾ ਕੀਤੀ। ਕੋਈ ਜਾਤ ਪਾਤ ਨਹੀਂ ਰੱਖੀ, ਕੋਈ ਵਰਨ ਵਰਨ ਨਹੀਂ ਰੱਖਿਆ, ਕੋਈ ਸ਼ਰ੍ਹਾ ਨਹੀਂ ਰੱਖੀ, ਕੋਈ ਅਮੀਰੀ ਗਰੀਬੀ ਨਹੀਂ ਰੱਖੀ, ਸਭ ਦਾ ਇੱਕ ਰੂਪ ਕਰਕੇ ਕਿ ਤੁਸੀਂ ਇੱਕ ਜੋ ਇੱਕ ਪਰਮਾਤਮਾ ਨੂੰ ਮੰਨਣ ਵਾਲੇ ਜੋ, ਤੇ ਮੈਂ ਤੁਹਾਨੂੰ ਇੱਕ ਹਰ ਸੰਗਤ ਦਾ ਨਾਮ ਦੇ ਦਿੰਦਾ ਹਾਂ। ਉੱਥੇ ਕੋਈ ਜਾਤ ਪਾਤ ਨਹੀਂ ਰਹਿ ਜਾਂਦੀ, ਅਮੀਰੀ ਗਰੀਬੀ ਰਹਿ ਨਹੀਂ ਜਾਂਦੀ, ਕੋਈ ਸ਼ਰ੍ਹਾ ਨਹੀਂ ਰਹਿ ਜਾਂਦੀ। ਪਰਮਾਤਮਾ ਦੇ ਨਾਮ ਤੇ ਕੋਈ ਸ਼ਰ੍ਹਾ ਨਹੀਂ ਹੁੰਦੀ। ਪਰਮਾਤਮਾ ਲਾ ਸ਼ਰ੍ਹਾ ਹੈ ਤੇ ਉਹ ਆਪਣੇ ਆਪ ਭਗਤਾਂ ਨੂੰ ਵੀ ਉਸ ਹਕੀਕੀ ਮੰਜ਼ਿਲ ਦੇ ਉੱਪਰ ਖੜਦਾ ਹੈ ਜਿੱਥੇ ਕੋਈ ਸ਼ਰ੍ਹਾ ਦਾ ਲੇਖਾ ਨਹੀਂ ਰਹਿੰਦਾ, ਕਿੱਥੇ ਕੋਈ ਜਾਤਾਂ ਪਾਤਾਂ ਨਹੀਂ ਰਹਿੰਦੀਆਂ। ਉੱਥੇ ਭਗਤ ਤੇ ਭਗਵਾਨ ਦਾ ਇੱਕ ਰਿਸ਼ਤਾ ਅਨਮੋਲ ਹੋ ਜਾਂਦਾ ਹੈ। ਸਤਿਗੁਰ ਤੂੰ ਮੇਰਾ ਤੇ ਮੈਂ ਤੇਰਾ। ਹਜੂਰ ਸ਼ਹਿਨਸ਼ਾਹ ਜੀ ਨੇ ਸਰਬ ਹਰ ਸੰਗਤ ਨੂੰ ਹੁਕਮ ਦੇ ਦਿੱਤਾ ਕਿ ਹਰ ਸੰਗਤ ਚਿੱਟੇ ਬਸਤਰ ਪਹਿਨੇਗੀ। ਤੁਹਾਡੀ ਮਾਤ ਲੋਕ ਦੇ ਵਿੱਚ ਇੱਕ ਨਿਸ਼ਾਨੀ ਹੋਵੇਗੀ ਕਿ ਅਕਾਲ ਪੁਰਖ ਦੇ ਹੱਟ ਵਿੱਚ ਵਿਕੀਆਂ ਹੋਈਆਂ ਉਹ ਆਤਮਾ ਨੇ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਆ ਕੇ ਮਾਤ ਲੋਕ ਦੇ ਵਿੱਚ ਮਾਣ ਦੇ ਦਿੱਤਾ। ਚਿੱਟਾ ਰੰਗ ਇੱਕ ਅਜਿਹਾ ਰੂਪ ਹੈ ਕਿ ਇਹ ਰੰਗ ਕਦੀ ਉਤਰਦਾ ਹੀ ਨਹੀਂ। ਚਿੱਟਾ ਰੰਗ ਪ੍ਰਭ ਦਾ ਮਜੀਠੀ ਰੰਗ ਹੈ, ਜਨਮ ਤੋਂ ਪਹਿਲਾਂ ਤੇ ਮਰਨ ਤੋਂ ਬਾਅਦ ਵੀ ਕਦੀ ਉਤਰਦਾ ਨਹੀਂ। ਇਹ ਸਤਯੁਗ ਦੀ ਤਿੱਖੀ ਧਾਰ ਹੈ, ਇਹ ਸਤਯੁਗ ਦਾ ਉਹ ਰੂਪ ਹੈ ਕਿ ਜਦੋਂ ਪਰਮੇਸ਼ਵਰ ਦੇ ਭਗਤ ਚਿੱਟੇ ਬਸਤਰ ਪਾਉਣਗੇ। ਸਤਯੁਗ ਦਾ ਮਾਣ ਦੇ ਦੇਣਾ, ਚਿੱਟੇ ਦੁੱਧ ਦੀ ਤਰ੍ਹਾਂ ਸਤਯੁਗ ਦੇ ਵਿੱਚ ਇੱਕ ਅਜਿਹਾ ਨਵਾਂ ਰੂਪ ਲੈ ਕੇ ਆਉਣਾ। ਸਰਬ ਹਰ ਸੰਗਤ ਜੀ, ਬੇਸ਼ੱਕ ਚਿੱਟੇ ਬਸਤਰਾਂ ਦਾ ਲੇਖ ਪਿੱਛੇ ਤੋਂ ਚੱਲਿਆ ਆ ਰਿਹਾ ਹੈ, ਆ ਨਿਰੰਜਨ ਨੂਰ ਮਹਾਨ ਦੇ ਵਿੱਚ ਹੈ। ਇਸ ਲੇਖ ਨੂੰ ਬੇਸ਼ੱਕ ਇਹ ਜਦੋਂ ਦੀ ਰਚਨਾ ਹੋਈ ਇਹ ਉਸ ਦੇ ਨਾਲ ਮੁਖਾਤਬ ਕਰਦਾ ਹੈ, ਪਰ ਜਦੋਂ ਇਸ ਚਿੱਟੇ ਰੰਗ ਨੂੰ ਪਰਮੇਸ਼ਵਰ ਨੇ ਆਪਣੇ ਦਰ ਤੇ ਪ੍ਰਵਾਨ ਕਰ ਲਿਆ, ਇਹਨੂੰ ਆਦਿ ਨਿਰੰਜਨ ਚੌਥੇ ਘਰ ਦੇ ਵਿੱਚ ਮਾਣ ਦੇ ਦਿੱਤਾ। ਪਰਮੇਸ਼ਵਰ ਨੇ ਆਪਣੇ ਇਹਨਾਂ ਚਿੱਟੇ ਬਸਤਰਾਂ ਨੂੰ ਕਿ ਐ ਗੁਰਮੁਖੋ, ਚਿੱਟੇ ਬਸਤਰ ਪਾ ਕੇ ਤੁਹਾਨੂੰ ਮੈਂ ਪਵਾ ਦਿੱਤੇ ਆ, ਪਰ ਮੈਂ ਤੁਹਾਡੇ ਕੋਲੋਂ ਇੱਕ ਮੰਗ ਕਰਦਾ ਹਾਂ। ਤੁਹਾਡੇ ਅੰਦਰ ਕਪਟ ਛਲ ਨਹੀਂ ਹੋਣਾ ਚਾਹੀਦਾ, ਤੁਹਾਡੇ ਅੰਦਰ ਝੂਠ ਝੂਠ ਨਹੀਂ ਹੋਣਾ ਚਾਹੀਦਾ, ਤੁਹਾਡੇ ਅੰਦਰ ਸੱਚ ਤੇ ਸੱਚ ਦੀ ਰੀਤੀ ਹੋਣੀ ਚਾਹੀਦੀ ਹੈ, ਕਿਸੇ ਨਾਲ ਹਸਦ ਤੇ ਨਫ਼ਰਤ ਨਹੀਂ ਹੋਣੀ ਚਾਹੀਦੀ। ਇਹ ਚਿੱਟੇ ਬਸਤਰ ਪਰਮਾਤਮਾ ਦੇ ਮਿਲਣੀ ਦਾ ਪ੍ਰਤੀਕ ਨੇ ਕਿ ਉਹ ਭਗਤ ਆਤਮਾ ਜਿਨ੍ਹਾਂ ਨੇ ਪਰਮਾਤਮਾ ਨੂੰ ਪਾਇਆ ਹੈ, ਉਹਨਾਂ ਦੀ ਇੱਕ ਨਿਸ਼ਾਨੀ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਹੁਕਮ ਦੇ ਦਿੱਤਾ, ਮੇਰਾ ਗੁਰਸਿੱਖ ਚਾਹ ਨਹੀਂ ਪੀਵੇਗਾ, ਮੀਟ ਸ਼ਰਾਬ ਆਂਡਾ ਆਦਿ ਵਸਤੂਆਂ ਦਾ ਸੇਵਨ ਨਹੀਂ ਕਰੇਗਾ। ਗੁਰਸਿੱਖ ਦਾ ਹੁਕਮ ਮੰਨਣਾ ਪਰਮੇਸ਼ਵਰ ਦਾ ਸਭ ਤੋਂ ਵੱਡੀ ਜੀਵਨ ਦੀ ਫਕੀਰੀ ਹੁੰਦੀ ਹੈ। ਗੁਰਸਿੱਖ ਨੂੰ ਆਪਣੇ ਪਰਮਾਤਮਾ ਦੇ ਹੁਕਮ ਅਨੁਸਾਰ ਚੱਲਣਾ ਚਾਹੀਦਾ ਹੈ। ਜਿੰਨੀ ਵੀ ਕਾਇਨਾਤ ਹੈ, ਸਾਰੀ ਉਸ ਪਾਰ ਬ੍ਰਹਮ ਦੀ ਰਚਨਾ ਹੈ। ਸਾਨੂੰ ਸਾਰੀ ਕਾਇਨਾਤ ਦਾ ਇੱਕੋ ਜਿਹਾ ਸਤਿਕਾਰ ਕਰਨਾ ਚਾਹੀਦਾ। ਸਾਡੇ ਅੰਦਰ ਕੋਈ ਹਸਦ ਤੇ ਨਫ਼ਰਤ ਨਹੀਂ ਚਾਹੀਦੀ। ਪਰਮੇਸ਼ਵਰ ਨੇ ਫਰਮਾਨ ਦਿੱਤਾ ਕਿ ਗੁਰਮੁਖੋ, ਇਹ ਹਰ ਬਾਣੀ ਦਾ ਰੂਪ ਜੋ ਮੈਂ ਚੌਵੀ ਗ੍ਰੰਥਾਂ ਦੇ ਰੂਪ ਦੇ ਵਿੱਚ ਅੰਕਿਤ ਕੀਤਾ ਹੈ, ਇਸ ਦੇ ਵਿੱਚ ਕੀ ਹੈ ਕਿ ਪਰਮਾਤਮਾ ਨੇ ਅਗੰਮੀ ਆਪਣੀ ਖੇਲ ਕੀਤੀ, ਹਰ ਬਾਣੀ ਦੇ ਰੂਪ ਵਿੱਚ ਚੌਵੀ ਗ੍ਰੰਥਾਂ ਦੀ ਰਚਨਾ ਕੀਤੀ, ਕਿਉਂਕਿ ਪਾਰ ਬ੍ਰਹਮ ਪਤ ਪਰਮੇਸ਼ਵਰ ਨੇ ਆਪਣੀ ਅਗੰਮਤਾ ਦਾ ਉਹ ਰੂਪ ਮਾਤ ਲੋਕ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਦੇ ਦਿੱਤਾ, ਜਿਸ ਤੋਂ ਅੱਜ ਅਸੀਂ ਮੁੱਕਰ ਨਹੀਂ ਸਕਦੇ। ਕਿਉਂ ਨਹੀਂ ਮੁੱਕਰ ਸਕਦੇ? ਕਿਉਂਕਿ ਪਰਮੇਸ਼ਵਰ ਨੇ ਹਰ ਗ੍ਰਹਿ ਗ੍ਰਹਿ ਜਾ ਕੇ ਚਰਨ ਪਾਏ, ਭਗਤਾਂ ਦੇ ਉਸ ਲੇਖ ਨੂੰ ਪੂਰਿਆਂ ਕੀਤਾ ਜੋ ਭਗਤਾਂ ਦੀ ਮੰਗ ਸੀ। ਧਰਤੀ ਦੇ ਲੇਖ ਨੂੰ ਪੂਰਿਆਂ ਕੀਤਾ ਕਿ ਅੱਜ ਧਰਤੀ ਕੀ ਕਹਿ ਰਹੀ ਹੈ ਕਿ ਅੱਜ ਮੇਰੇ ਧੰਨ ਭਾਗ ਨੇ, ਮੇਰੇ ਉੱਤੇ ਪਰਮੇਸ਼ਵਰ ਆਇਆ। ਜੇ ਪਰਮੇਸ਼ਰ ਆਇਆ ਤੇ ਪਰਮੇਸ਼ਵਰ ਨੇ ਆਪਣੀ ਅਗੰਮਤਾ ਦੀ ਖੇਲ ਕੀਤੀ। ਪੰਜ ਤੱਤ, ਅਸੀਂ ਜੀਵ ਪ੍ਰਾਣੀ ਪੰਜਾਂ ਤੱਤਾਂ ਦੇ ਬਣੇ ਹਾਂ। ਪੰਜਾਂ ਤੱਤਾਂ ਦੀ ਪੁਕਾਰ ਅੱਜ ਤੱਕ ਕਿਸੇ ਨੇ ਸੁਣੀ ਹੀ ਨਹੀਂ ਸੀ। ਪੰਜ ਤੱਤ ਸੰਸਾਰ ਦੇ ਵਿੱਚ ਆਉਂਦੇ ਰਹੇ, ਜਨਮ ਲੈਂਦੇ ਰਹੇ, ਸੰਸਾਰ ਦੇ ਵਿੱਚੋਂ ਚਲੇ ਜਾਂਦੇ ਰਹੇ। ਪੰਜਾਂ ਤੱਤਾਂ ਨੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ, ਅਰਜ਼ੋਈ ਕੀਤੀ, ਅਰਦਾਸ ਕੀਤੀ, ਹੇ ਪਰਮਾਤਮਾ, ਕਦੀ ਸਾਨੂੰ ਵੀ ਪੰਜਾਂ ਤੱਤਾਂ ਨੂੰ ਲੇਖੇ ਲਾ ਲਾ, ਸਾਡਾ ਸੰਸਾਰ ਵਿੱਚ ਦੁਬਾਰਾ ਜਨਮ ਨਾ ਹੋਵੇ। ਪਰਮੇਸ਼ਵਰ ਨੇ ਵਾਅਦਾ ਕਰ ਲਿਆ, ਕਿਉਂਕਿ ਜੋ ਪਰਮਾਤਮਾ ਆਪਣੀਆਂ ਭਗਤ ਆਤਮਾ ਨਾਲ ਵਾਅਦਾ ਕਰਦੇ ਨੇ, ਪਰਮਾਤਮਾ ਕਦੀ ਉਸ ਤੋਂ ਮੁੱਕਰਦੇ ਨਹੀਂ। ਪਰਮਾਤਮਾ ਕਦੀ ਆਪਣੇ ਵਾਅਦੇ ਤੋਂ ਇੱਧਰ ਉੱਧਰ ਨਹੀਂ ਹੁੰਦੇ। ਜਦੋਂ ਹੁੰਦਾ ਤੇ ਇੱਕ ਜੀਵ ਭੁੱਲਦਾ ਹੈ, ਪਰਮਾਤਮਾ ਕਦੀ ਭੁੱਲਦਾ ਹੀ ਨਹੀਂ। ਗੁਰਸਿੱਖ ਭੁੱਲੇ ਤੂੰ ਸਦਾ ਅਭੁੱਲੇ, ਅਭੁੱਲ ਦੇਣੀ ਨਾ ਕਦੇ ਸਜਾਈਆ। ਸਰਬਹਰ ਸੰਗਤ ਜੀ, ਪੰਜਾਂ ਤੱਤਾਂ ਦੀ ਪੁਕਾਰ ਨੂੰ ਲੇਖੇ ਲਾਉਣ ਵਾਸਤੇ ਪੰਜਾਂ ਤੱਤਾਂ ਨਾਲ ਇੱਕ ਵਾਅਦਾ ਕਰ ਲਿਆ ਕਿ ਐ ਗੁਰਮੁਖੋ, ਤੁਹਾਨੂੰ ਸੰਸਾਰ ਦੇ ਵਿੱਚ ਦੁਬਾਰਾ ਜਨਮ ਨਹੀਂ ਲੈਣਾ ਪਵੇਗਾ। ਕਿੰਨਾਂ ਨੂੰ? ਜਿਨ੍ਹਾਂ ਨੇ ਆਪਣੀ ਰਸਨਾ ਨਾਲ ਇੱਕ ਵਾਰ ਵੀ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਬੋਲਿਆ, ਉਹਨਾਂ ਨੂੰ ਸੰਸਾਰ ਦੇ ਵਿੱਚ ਜਨਮ ਨਹੀਂ ਲੈਣਾ ਪੈਣਾ। ਜਿਨ੍ਹਾਂ ਹਜ਼ੂਰ ਸ਼ਹਿਨਸ਼ਾਹੀ ਦੇ ਚਰਨਾਂ ਵਿੱਚ ਇੱਕ ਵਾਰ ਨਮਸਕਾਰ ਕਰ ਲਈ, ਉਹਨਾਂ ਨੂੰ ਵੀ ਦੁਬਾਰਾ ਸੰਸਾਰ ਦੇ ਵਿੱਚ ਨਹੀਂ ਆਉਣਾ ਪੈਣਾ। ਸਰਬਹਰ ਸੰਗਤ ਜੀ, ਇਹ ਵਾਅਦਾ ਅਕਾਲ ਪੁਰਖ ਹੀ ਕਰ ਸਕਦਾ ਹੈ, ਕਿਉਂਕਿ ਜੀਵ ਦੇ ਆਪਣੇ ਵੱਸ ਦੀ ਕੋਈ ਗੱਲ ਨਹੀਂ ਹੁੰਦੀ। ਜੀਵ ਤੇ ਸਿਰਫ ਇੱਕ ਰਹਿਮਤ ਦਾ ਤੇ ਕਿਰਪਾ ਦਾ ਪਾਤਰ ਬਣਦਾ ਹੈ। ਜੀਵ ਦੀ ਅੰਤਰ ਆਤਮਾ ਵਿੱਚ ਅੱਠੇ ਪਹਿਰ ਦਿਵਸ ਰੈਣ ਇੱਕ ਵਿਚਾਰ ਆਉਂਦੀ ਹੈ ਕਿ ਹੇ ਅਕਾਲ ਪੁਰਖ, ਤੂੰ ਇੰਨਾ ਵੱਡਾ ਮਾਣ ਦੇ ਦਿੱਤਾ ਭਗਤਾਂ ਨੂੰ, ਤੂੰ ਮਾਤ ਲੋਕ ਵਿੱਚ ਇੰਨੀ ਵੱਡੀ ਖੇਲ ਕਰ ਦਿੱਤੀ ਹੈ ਤੇ ਅਸੀਂ ਜੀਵ ਤੇ ਤੇਰੇ ਚਰਨਾਂ ਦੇ ਦਾਸ ਵੀ ਨਹੀਂ ਬਣ ਸਕਦੇ ਸਹੀ ਰੂਪ ਵਿੱਚ, ਕਿਉਂਕਿ ਪਰਮਾਤਮਾ ਦੇ ਚਰਨਾਂ ਦੇ ਦਾਸ ਬਣਨਾ, ਪਰਮਾਤਮਾ ਦੇ ਚਰਨਾਂ ਵਿੱਚ ਆਪਣਾ ਬਲ ਹਾਰਨਾ, ਪਰਮਾਤਮਾ ਨੂੰ ਆਪਣੀ ਅੰਤਰ ਆਤਮਾ ਤੋਂ ਚੁੱਕਣਾ, ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ, ਪਰਮਾਤਮਾ ਨੂੰ ਆਪਣੇ ਅੰਤਰ ਆਤਮਾ ਦੀ ਸੱਤ ਦੀ ਆਵਾਜ਼ ਦੇ ਵਿੱਚ ਬੁਲਾਉਣਾ, ਕਿਉਂਕਿ ਪਰਮਾਤਮਾ ਦਾ ਫਰਮਾਨ ਹੈ, ਜਿਸ ਵੇਲੇ ਪੰਜਾਂ ਜੈਕਾਰਿਆਂ ਵਿੱਚ ਮਾਰੋ ਆਵਾਜ਼, ਜਿਸ ਵੇਲੇ ਤੁਸੀਂ ਮੈਨੂੰ ਆਵਾਜ਼ ਮਾਰੋਗੇ ਮੈਂ ਤੁਹਾਡੀ ਅੰਤਰ ਆਤਮਾ ਵਿੱਚ ਆਪਣਾ ਵਾਸ ਰੱਖਾਂ। ਬਸ਼ਰਤੇ ਉਹ ਪੰਜ ਜੈਕਾਰੇ ਤੁਹਾਡੀ ਅੰਤਰ ਆਤਮਾ ਤੋਂ ਹੋਣੇ ਚਾਹੀਦੇ ਆ। ਤੁਹਾਡੇ ਅੰਦਰ ਸੱਚ ਤੇ ਸੱਚ ਦੀ ਪ੍ਰਕਿਰਿਆ ਹੋਣੀ ਚਾਹੀਦੀ ਹੈ। ਤੁਹਾਡੇ ਅੰਦਰ ਇੱਕ ਸੱਚ ਦੀ ਆਵਾਜ਼ ਹੋਣੀ ਚਾਹੀਦੀ ਹੈ। ਉਸ ਸੱਚ ਦੀ ਆਵਾਜ਼ ਨੂੰ ਪਰਮੇਸ਼ਵਰ ਸੁਣਦੇ ਨੇ, ਕਿਉਂਕਿ ਗੁਰਮੁਖ ਦੇ ਅੰਦਰ ਅੱਠੇ ਪਹਿਰ ਰਹੇ ਪ੍ਰਭਾਤ, ਸੰਧਿਆ ਰੂਪ ਨਾ ਕੋਏ ਵਟਾਈਆ। ਗੁਰਸਿੱਖ ਦੇ ਅੰਦਰ ਅੱਠੇ ਪਹਿਰ ਪ੍ਰਭਾਤ ਰਹਿਣੀ ਚਾਹੀਦੀ ਹੈ, ਕਦੀ ਸੰਧਿਆ ਦਾ ਰੂਪ ਆਉਂਦਾ ਹੀ ਨਹੀਂ, ਕਿਉਂਕਿ ਗੁਰਸਿੱਖ ਦੇ ਅੰਦਰ ਇੱਕ ਪ੍ਰਭੂ ਦੇ ਨਾਮ ਦੀ ਰੁਸ਼ਨਾਈ ਹੁੰਦੀ ਹੈ, ਇੱਕ ਪ੍ਰਭੂ ਦੇ ਨਾਮ ਦੀ ਉਸ ਖੁਸ਼ੀ ਦਾ ਖੇੜਾ ਵਸਿਆ ਹੁੰਦਾ ਹੈ, ਜਿੱਥੇ ਗੁਰਸਿੱਖ ਦੀ ਅੰਤਰ ਆਤਮਾ ਵਿੱਚ ਆਪਣੇ ਪ੍ਰਭੂ ਦੀ ਯਾਦ ਸਦੀਵੀਂ ਤੇ ਸਦੀਵੀਂ ਬਣੀ ਰਹਿੰਦੀ ਹੈ। ਉਸ ਯਾਦ ਨੂੰ ਇੱਕ ਪਰਮਾਤਮਾ ਜਾਣਦਾ, ਇੱਕ ਭਗਤ ਆਤਮਾ ਜਾਣਦੀ ਹੈ, ਜਿਹੜੀ ਆਪਣੇ ਪਰਮਾਤਮਾ ਨੂੰ ਅੱਠੇ ਪਹਿਰ ਦਿਵਸ ਰੈਣ ਯਾਦ ਕਰਦੀ ਹੈ, ਹੇ ਪਰਮਾਤਮਾ ਤੂੰ ਮੇਰਾ ਤੇ ਮੈਂ ਤੇਰਾ। ਸਰਬ ਹਰ ਸੰਗਤ ਜੀ, ਅੱਜ ਸਾਰਾ ਸੰਸਾਰ ਪਰਮਾਤਮਾ ਨੂੰ ਮੰਨ ਰਿਹਾ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਪਰਮਾਤਮਾ ਨੂੰ ਇੱਕ ਐਸੇ ਰੂਪ ਦੇ ਵਿੱਚ ਮੰਨ ਲਵੋ ਕਿ ਹੇ ਪਰਮਾਤਮਾ ਤੂੰ ਤੇ ਮੇਰਾ ਹੀ ਹੈ। ਜਦੋਂ ਸਾਡੇ ਅੰਦਰ ਇਹ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ ਤੇ ਪਰਮਾਤਮਾ ਨੇ ਕੋਈ ਵੱਖਰਾ ਨਹੀਂ, ਪਰਮਾਤਮਾ ਸਭ ਦਾ ਇੱਕ ਹੈ, ਸਾਡੀਆਂ ਆਤਮਾ ਇੱਕ ਨੇ, ਉਹ ਪਰਮਾਤਮਾ ਸਭ ਦਾ ਇੱਕ ਹੈ। ਜਿਸ ਰੂਪ ਵਿੱਚ ਵੀ ਪਰਮਾਤਮਾ ਨੂੰ ਯਾਦ ਕਰਦੇ, ਇੱਕ ਐਸੇ ਰੂਪ ਦੇ ਵਿੱਚ ਯਾਦ ਕਰ ਲੋ ਕਿ ਪਰਮਾਤਮਾ ਤੂੰ ਮੇਰਾ ਹੈ, ਮੇਰੀ ਅਰਜ਼ੋਈ, ਮੇਰੀ ਬੇਨਤੀ, ਮੇਰੀ ਅਰਦਾਸ ਤੇ ਤੇਰੇ ਅੱਗੇ ਹੈ, ਤੂੰ ਮੇਰੀ ਅਰਦਾਸ ਨੂੰ ਪ੍ਰਵਾਨ ਕਰਨਾ। ਤਿਸ ਅੱਗੇ ਅਰਦਾਸੇ ਜੋ ਸੁਣੇ ਪੁਕਾਰੇ, ਉਸ ਅਕਾਲ ਪੁਰਖ ਅੱਗੇ ਅਰਦਾਸ ਕਰਨੀ ਹੈ, ਜੋ ਕਿ ਹਰ ਘਟ ਦੀਆਂ ਜਾਣਨ ਵਾਲਾ ਹੈ ਤੇ ਜੀਵਾਂ ਨੂੰ ਜਾਣਨ ਵਾਲਾ ਪਰਮਾਤਮਾ ਹੈ। ਸਰਬ ਹਰ ਸੰਗਤ ਜੀ, ਹਰ ਬਾਣੀ ਦੀਆਂ ਕੁਛ ਲਾਈਨਾਂ ਨੇ।
ਕਿਸ ਬਿਧ ਹੋਇਆ ਪ੍ਰਭੂ ਮਿਹਰਬਾਨ? ਪਰਮਾਤਮਾ ਆਪਣੇ ਭਗਤਾਂ ਤੇ ਕਿਸ ਤਰ੍ਹਾਂ ਮਿਹਰਬਾਨ ਹੋਇਆ? ਮਿਹਰ ਨਜ਼ਰ ਉਠਾਈਆ, ਭਗਤ ਸੁਹੇਲੇ ਮੇਲੇ ਆਣ, ਨਿਰਗੁਣ ਸਰਗੁਣ ਜੋੜ ਜੜਾਈਆ। ਉਹ ਪਰਮਾਤਮਾ ਨੇ ਆਪਣੇ ਭਗਤ ਸੁਹੇਲੇ ਸੰਸਾਰ ਵਿੱਚ ਆ ਕੇ ਇਕੱਠੇ ਕਰ ਲਏ। ਨਿਰਗੁਣ ਸਰਗੁਣ, ਪਰਮੇਸ਼ਰ ਆਪੇ ਹੀ ਨਿਰਗੁਣ ਤੇ ਆਪੇ ਹੀ ਸਰਗੁਣ ਹੈ, ਇਸ ਦੇ ਵਿੱਚ ਕੋਈ ਸ਼ੱਕ ਦੀ ਗੁੰਜਾਇਸ਼ ਹੈ ਹੀ ਨਹੀਂ। ਬਿਨ ਪੜਿਆ ਦੇ ਗਿਆਨ, ਅਗਿਆਨ ਅੰਧੇਰਾ ਦਿੱਤਾ ਮਿਟਾਈਆ। ਕਿ ਪਰਮਾਤਮਾ ਜੇ ਤੂੰ ਮਿਹਰਬਾਨ ਹੋ ਹੀ ਗਿਆ ਤੇ ਬਿਨ ਪੜਿਆਂ ਦੇ ਗਿਆਨ, ਬਿਨ ਪੜਿਆਂ ਦੇ ਗਿਆਨ। ਕਿਸ ਤਰ੍ਹਾਂ ਗਿਆਨ ਮਿਲਦਾ ਬਿਨਾਂ ਪੜਿਆਂ ਤੋਂ? ਪਰਮੇਸ਼ਵਰ ਦੀ ਰਹਿਮਤ ਦਾ, ਪਰਮੇਸ਼ਵਰ ਦੀ ਕਿਰਪਾ ਦਾ ਗਿਆਨ। ਜਿੰਨਾ ਚਿਰ ਸਾਡੇ ਤੇ ਪਰਮਾਤਮਾ ਦੀ ਰਹਿਮਤ ਹੈ, ਬਖਸ਼ਿਸ਼ ਹੈ, ਪਰਮਾਤਮਾ ਸਾਨੂੰ ਆਪਣਾ ਗਿਆਨ ਆਪ ਦਿੰਦੇ ਨੇ। ਬਿਨ ਪੜਿਆਂ ਦੇ ਗਿਆਨ, ਕਿਹੜੀ ਵਿਦਿਆ? ਸਾਚੀ ਵਿਦਿਆ ਨਾਮ ਵਾਲੀ ਪੜਾਈ ਆ। ਆਪਣੇ ਨਾਮ ਦੀ ਵਿਦਿਆ ਸਾਨੂੰ ਦੇ ਦੇ, ਹੋਰ ਸੰਸਾਰ ਦੇ ਵਿੱਚ ਸਾਨੂੰ ਕੁਝ ਚਾਹੀਦਾ ਹੀ ਨਹੀਂ। ਅਗਿਆਨ ਅੰਧੇਰਾ ਦਿੱਤਾ ਮਟਾਈਆ, ਲੱਖ ਚੁਰਾਸੀ ਵਿੱਚੋਂ ਕਰ ਪਹਿਚਾਨ, ਬਹੁਤਿਆਂ ਵਿੱਚੋਂ ਥੋੜੇ ਆਪਣੀ ਗੋਦ ਉਠਾਈਆ। ਪਰਮੇਸ਼ਵਰ ਨੇ ਲੱਖ ਚੁਰਾਸੀ ਦੇ ਵਿੱਚੋਂ ਆਪਣੇ ਉਹਨਾਂ ਭਗਤਾਂ ਨੂੰ ਆਪਣੀ ਗੋਦ ਦੇ ਵਿੱਚ ਉਠਾ ਲਿਆ ਜਿਨ੍ਹਾਂ ਦਾ ਪਿਛਲਾ ਲੇਖ ਚੱਲਦਾ ਸੀਗਾ। ਹਜ਼ੂਰ ਸ਼ਹਿਨਸ਼ਾਹ ਜੀ ਨੇ ਉਸ ਲੇਖ ਨੂੰ ਪੂਰਿਆ ਕਰ ਦਿੱਤਾ। ਬਹੁਤਿਆਂ ਵਿੱਚੋਂ ਥੋੜੇ ਆਪਣੀ ਗੋਦ ਉਠਾਈਆ, ਇੱਕੋ ਦੇ ਕੇ ਸੱਚ ਨਿਸ਼ਾਨ, ਨਿਸ਼ਾਨੇ ਕੂੜੇ ਦਿੱਤੇ ਭੁਲਾਈਆ। ਤੂੰ ਮੇਰਾ ਮੈਂ ਤੇਰਾ ਦੋਹਾਂ ਨੂੰ ਕਰਨਾ ਪੈ ਪ੍ਰਵਾਨ, ਪਰਵਾਨਾ ਅਵਰ ਨਾ ਕੋਏ ਵਿਖਾਈਆ। ਨੌ ਸੌ ਚੁਰਾਨਵੇਂ ਚੌਕੜੀ ਜੁਗ ਪਿੱਛੋਂ ਜਨ ਭਗਤਾਂ ਦਾ ਬਣਿਆ ਆਪ ਮਹਿਮਾਨ। ਪਰਮਾਤਮਾ ਨੌ ਸੌ ਚੁਰਾਨਵੇਂ ਚੌਕੜੀ ਜੁਗ ਪਿੱਛੋਂ ਫੇਰੀ ਪਾਈ, ਫਿਰ ਭਗਵਾਨ ਨੇ ਨੌ ਸੌ ਚੁਰਾਨਵੇਂ ਚੌਕੜੀ ਜੁਗ ਪਿੱਛੋਂ ਮਾਤ ਲੋਕ ਵਿੱਚ ਆਉਣਾ। ਹੁਣ ਭਗਤਾਂ ਦਾ ਮਹਿਮਾਨ ਬਣ ਗਿਆ। ਕਿਸ ਰੂਪ ਵਿੱਚ? ਭਗਤ ਦਵਾਰੇ ਫੇਰਾ ਪਾਈਆ। ਭਗਤ ਦਵਾਰ ਜੇਠੂਵਾਲ ਵਿੱਚ ਮੈਂ ਫੇਰਾ ਪਾਇਆ ਤੁਹਾਡਾ ਮਹਿਮਾਨ ਬਣ ਕੇ। ਗੁਰਮੁਖਾਂ ਦੀ ਆਤਮ ਸੇਜਾ ਕਰੇ ਰਾਮ, ਦੂਜੇ ਸੁਖ ਦੀ ਲੋੜ ਰਹੇ ਨਾ ਰਾਈਆ। ਪ੍ਰੀਤੀ ਅੰਦਰ ਬਣ ਗੁਲਾਮ, ਸੇਵਕ ਹੋ ਕੇ ਸੇਵ ਕਮਾਈਆ। ਭਗਤਾਂ ਦਾ ਆਪਣੀ ਝੋਲੀ ਪਾਇਆ ਅਹਿਸਾਨ, ਅਸਲ ਆਪਣਾ ਰੰਗ ਵਿਖਾਈਆ। ਐ ਗੁਰਮੁਖੋ, ਮੈਂ ਤੁਹਾਡਾ ਅਹਿਸਾਨ ਆਪਣੀ ਝੋਲੀ ਦੇ ਵਿੱਚ ਪਾ ਲਿਆ ਹੈ, ਅਸਲ ਆਪਣਾ ਰੰਗ ਵਿਖਾਈਆ। ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿੱਤਾ। ਬਿਨਾਂ ਪੂਜਾ ਪਾਠ ਤੋਂ ਕਰ ਕਲਿਆਣ, ਕਲਮਿਆਂ ਤੋਂ ਬਾਹਰ ਦਿੱਤਾ ਕਢਾਈਆ। ਯੋਧੇ ਸੂਰ ਬਣਾ ਬਲਵਾਨ, ਕਲਯੁਗ ਕੂੜਾ ਚਰਨਾਂ ਹੇਠ ਚਰਨਾਂ ਹੇਠ ਦਿੱਤਾ ਦਬਾਈਆ। ਲੱਖ ਚੁਰਾਸੀ ਚੁਕਾ ਕੇ ਕਾਣ, ਆਵਣ ਜਾਵਣ ਪੈਂਡਾ ਦਿੱਤਾ ਮੁਕਾਈਆ। ਸੱਚ ਦੁਆਰੇ ਮੇਲੇ ਆਣ, ਦਰ ਦਰਬਾਰਾ ਇੱਕ ਵਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਹਰ ਰਘੁਰਾਈਆ। ਮੱਘਰ ਕਹਿ ਮੈਂ ਬੋਲਣਾ ਸੱਚ ਜੈਕਾਰਾ ਸੱਚ ਦਿਆਂ ਜਨਾਈਆ।
ਜਿਹੜਾ ਜੁਗ ਚੌਕੜੀ ਦਿੰਦਾ ਆਇਆ ਲਾਰਾ, ਇਸ਼ਾਰਿਆਂ ਨਾਲ ਇਸ਼ਾਰੇ ਆਇਆ ਸਮਝਾਈਆ, ਜਿਸ ਦਾ ਲੇਖਾ ਅਗੰਮ ਅਪਾਰਾ, ਅਲਾਖੇ ਅਗੋਚਰ ਨਾ ਕੋਈ ਸਮਝਾਈਆ। ਉਹ ਪਰਮਾਤਮਾ ਜਿਸ ਬਾਰੇ ਕੋਈ ਵੀ ਜੀਵ ਪ੍ਰਾਣੀ ਜਾਣ ਨਹੀਂ ਸਕਦਾ। ਸਰਬ ਹਰ ਸੰਗਤ ਜੀ, ਪਰਮਾਤਮਾ ਦਾ ਭੇਦ ਪਾਉਣਾ ਅਤੀ ਕਠਨ ਹੈ। ਪਰਮਾਤਮਾ ਬਾਰੇ ਕੋਈ ਜਾਣ ਸਕਦਾ ਹੀ ਨਹੀਂ ਕਿ ਪਰਮਾਤਮਾ ਕਿੰਨਾ ਵੱਡਾ ਤੇ ਕਿੰਨਾ ਬੇਪਰਵਾਹ ਹੈ। ਪਰਮਾਤਮਾ ਨੇ ਆਪਣੀ ਬੇਪਰਵਾਹੀ ਦੇ ਵਿੱਚ ਆਪਣੇ ਆਪ ਭਗਤਾਂ ਨੂੰ ਮਾਤ ਲੋਕ ਦੇ ਵਿੱਚ ਮਾਨ ਦਿੱਤਾ। ਇਹੀ ਸੱਚੇ ਸਤਿਗੁਰ ਦੀ ਵਡਿਆਈ ਹੈ ਕਿ ਪ੍ਰਭ ਗੁਣ ਔਗਣ ਕਦੀ ਨਹੀਂ ਵਿਚਾਰਦਾ। ਇਹੋ ਜਿਹਾ ਪਰਮੇਸ਼ਵਰ ਜੁਗ ਚੌਕੜੀ ਕਦੇ ਨਹੀਂ ਆਉਂਦਾ, ਜੋ ਬਿਨ ਸੱਦਿਆਂ ਪੁੱਛਿਆਂ ਪਾਰ ਲੰਘਾਈਆ। ਪਰਮਾਤਮਾ ਇਹੋ ਜਿਹਾ ਕਦੀ ਆਇਆ ਹੀ ਨਹੀਂ, ਨਾ ਜਾਤ ਪੁੱਛੀ ਨਾ ਪਾਤ ਪੁੱਛੀ, ਬਸ ਰਹਿਮਤ ਕਰਕੇ ਆਪਣੇ ਆਪ ਭਗਤਾਂ ਨੂੰ ਗੋਦੀ ਦੇ ਵਿੱਚ ਉਠਾ ਲਿਆ। ਸਾਹਿਬ ਸਤਿਗੁਰ ਲੋਚਦਾ, ਗੁਰਮੁਖਾਂ ਦੀਦ ਦੀਦਾਰ, ਜੁਗ ਚੌਕੜੀ ਇਹੋ ਸੋਚਦਾ, ਕਿਸ ਵਿਧ ਨਿਭਾ ਭਗਤਾ ਨਾਲ। ਪਰਮੇਸ਼ਰ ਜੁਗ ਚੌਕੜੀ ਇਹੋ ਸੋਚਦਾ ਹੈ ਕਿ ਆਪਣੇ ਆਪ ਭਗਤਾਂ ਨਾਲ ਮੈਂ ਕਿਵੇਂ ਨਿਭਣਾ ਹਾਂ। ਸਰਬ ਹਰ ਸੰਗਤ ਜੀ, ਇਹ ਪਰਮੇਸ਼ਵਰ ਦੀ ਖੇਲ ਹੈ ਜਿਸ ਬਾਰੇ ਅਸੀਂ ਜਾਣ ਨਹੀਂ ਸਕਦੇ। ਇੱਕ ਗੁਰਸਿੱਖ ਸਦਾ ਹੀ ਨਿਮਾਣਾ ਹੁੰਦਾ ਹੈ ਪ੍ਰਭੂ ਦੇ ਦਰ ਤੇ, ਇੱਕ ਗੁਰਸਿੱਖ ਸਦਾ ਹੀ ਇੱਕ ਔਗਣ ਭਰਿਆ ਹੁੰਦਾ ਹੈ ਪਰਮੇਸ਼ਵਰ ਦੇ ਦੁਆਰੇ ਤੇ, ਪਰ ਪਰਮੇਸ਼ਵਰ ਨੇ ਗੁਣ ਔਗਣ ਨਹੀਂ ਵਿਚਾਰੇ। ਪਰਮੇਸ਼ਵਰ ਨੇ ਤੁਹਾਨੂੰ ਪਾਰ ਕਰ ਦਿੱਤਾ ਕਿ ਐ ਗੁਰਸਿੱਖੋ, ਤੁਸੀਂ ਮੇਰੇ, ਮੈਂ ਤੁਹਾਡਾ, ਦੋਹਾਂ ਦਾ ਇੱਕੋ ਘਰ ਬਾਰ, ਭਗਤ ਦੁਆਰਾ ਸੋਭਾ ਪਾਈਆ। ਭਗਤ ਦੁਆਰਾ ਸੋਭਾ ਪਾਤਾ, ਤੁਹਾਡਾ ਉਹੀ ਘਰ ਹੈ। ਹੁਣ ਤੁਸੀਂ ਸਾਰਿਆਂ ਨੇ ਖੁਸ਼ੀ ਨਾਲ ਬੋਲਣਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਸ ਦੇ ਨਾਲ ਮੈਂ ਪਰਮੇਸ਼ਰ ਦੇ ਚਰਨਾਂ ਪਾਸੋਂ ਖਿਮਾ ਮੰਗਦਾ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।